ਹੁਣ ਮਿੰਨਤਾਂ ਕਰੀ ਜਾਂਦਾ, ਜੇ ਮੈਥੋਂ ਗਲਤੀ ਹੋ ਗਈ ਆ ਜਾਓ। ਗਲਤੀ ਤਾਂ ਇੱਥੋਂ ਹੋਈਆਂ ਨੇ, ਕਿਉਂ ਆਉਣਗੇ ਉਹ? ਜਦੋਂ ਜਦੋਂ ਉਹ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ, ਉਦੋਂ ਕਹਿੰਦਾ ਨਾ ਮੈਂ ਨਹੀਂ ਛੱਡਦਾ, ਮੈਂ ਹੀ ਆ। ਹੁਣ ਕਹਿੰਦਾ ਆ ਜਾਓ, ਜਿਵੇਂ ਮਰਜ਼ੀ ਕਰ ਲਓ, ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਹੁਣ। ਮੈਨੂੰ ਪੱਤਰਕਾਰਾਂ ਨੇ ਦੋ ਹਜ਼ਾਰ ਉੱਨੀ ਚ ਪੁੱਛਿਆ ਸੀ, ਮੈਨੂੰ ਲੱਗਦਾ ਫੁੱਲ ਸਾਹਿਬ ਬੈਠੇ ਆ ਸਾਹਮਣੇ, ਪੱਤਰਕਾਰ ਬੈਠੇ ਸਾਰੇ। ਮੈਂ ਉਦੋਂ ਐਮਪੀ ਲੜ ਰਿਹਾ ਸੀ ਦੋ ਹਜ਼ਾਰ ਉੱਨੀ ਚ। ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਭਵਿੱਖ ਹੈ? ਮੈਂ ਕਿਹਾ ਸਿੱਧਾ ਲਿਖ ਲਓ ਪਰ ਛਾਪ ਦਿਓ। ਕਈ ਵਾਰੀ ਨਾ ਪੱਤਰਕਾਰ ਆਪਦੇ ਦਿਲੋਂ ਤਾਂ ਇੱਥੋਂ ਭੇਜ ਦਿੰਦੇ ਨੇ, ਉੱਥੇ ਛਪਦਾ ਨਹੀਂ ਜੀ, ਉੱਥੇ ਹੋਰ ਬੈਠੇ ਹੁੰਦੇ ਜੀ, ਉਹਨਾਂ ਨੂੰ ਟਾਈਟਲ ਬਦਲਦੇ ਨੇ। ਮੈਂ ਕਿਹਾ ਸਿੱਧਾ ਲਿਖ ਲਓ, ਅਕਾਲੀ ਦਲ ਉੱਨੀ ਸੌ ਵੀਹ ਚ ਸ਼ੁਰੂ, ਵੀਹ ਸੌ ਉੱਨੀ ਚ ਖਤਮ, ਨੜਿਨਵੇਂ ਸਾਲਾਂ ਲੀਜ਼। ਮੈਂ ਕਿਹਾ ਨਿਬੜ ਗਿਆ ਕੰਮ। ਉਹੀ ਕੰਮ ਹੋਇਆ ਜੀ। ਹੁਣ ਦੇਖੋ, ਭਾਲ ਕੇ ਦਿਖਾਓ ਅਕਾਲੀ ਦਲ ਕਿੱਥੇ ਹੈ। ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ ਗਿਆਰਾਂ ਮੈਂਬਰੀ ਕਮੇਟੀ ਬਣਾਉਣੀ ਪੈ ਜੇ, ਗਿਆਰਾਂ ਮੈਂਬਰੀ ਬਣਦੀ ਨਹੀਂ, ਪੰਜ ਮੈਂਬਰੀ ਬਣਾਉਂਦੇ ਜਾਂ ਤਿੰਨ ਮੈਂਬਰੀ, ਕੋ ਗਿਆਰਾਂ ਹੈ ਹੀ ਨਹੀਂ, ਗਿਆਰਾਂ ਮੈਂਬਰੀ ਹੈ ਨਹੀਂ। ਕਰੋ ਪੂਰੇ ਗਿਆਰਾਂ, ਤੁਸੀਂ ਗਿਣ ਕੇ ਦਿਖਾ ਦਿਓ ਵੀ ਆਹ ਗਿਆਰਾਂ ਹੋ ਸਕਦੇ ਨੇ, ਕਰੋ। ਕਿੱਥੇ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ, ਕਿੱਥੇ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ, ਕਿੱਥੇ ਇਹ ਸਮਝਿਆ ਜਾਂਦਾ ਸੀ ਕਿ ਜੇ ਕੋਈ ਬੱਚਾ ਵਿਗੜ ਗਿਆ, ਜਵਾਕ ਵਿਗੜ ਗਿਆ, ਆਦਤਾਂ ਵਿਗੜਦੀਆਂ ਜਾਂਦੀਆਂ, ਅਕਾਲੀ ਦਲ ਚ ਭਰਤੀ ਕਰਾ ਦਿਓ, ਆਪ ਹੀ ਠੀਕ ਹੋ ਜੂ। ਹੁਣ ਉਲਟਾ ਹੈ, ਜੇ ਚੰਗਾ ਭਲਾ ਜਵਾਕ ਹੈ ਤੁਹਾਡਾ, ਅਕਾਲੀ ਦਲ ਚ ਭਰਤੀ ਕਰਾ ਦਿਓ, ਚਿੱਟਾ ਵੇਚਣ ਲੱਗ ਜੂ ਜਾਂ ਖਾਣ ਲੱਗ ਜੂ। ਆ ਇੱਥੇ ਤੱਕ ਲੈ ਆਏ ਜੀ। ਸੋ ਇਸ ਕਰਕੇ ਆਹੀ ਕਾਂਗਰਸ ਹੈ। ਉੱਥੇ ਫਿਰਦੇ ਆ ਪਾ ਕੇ ਜਿਉਂ ਲੱਗਦੇ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ, ਇੱਥੇ ਹੀ ਚੱਲੀ ਜਾਂਦਾ। ਕੁਰਸੀਆਂ ਕਰਸੀਆਂ ਉਹਨਾਂ ਦੀਆਂ, ਸਟੇਜ ਤੇ ਸਟੇਜ ਤੇ ਜ਼ਿਆਦਾ ਬੰਦੇ ਹੁੰਦੇ ਆ, ਮੂਹਰੇ ਘੱਟ ਹੁੰਦੇ ਆ, ਲੜ ਪੈਂਦੇ ਆ ਆਪਸ ਚ, ਕੁਰਸੀਆਂ ਚੱਲਦੀਆਂ ਉੱਥੇ। ਫਿਰ ਕੋਈ ਨਾ ਕੋਈ ਉਂਗਲ ਲਾ ਆਂਦਾ ਨਾ, ਉਹ ਤਾਂ ਐਂ ਕਹਿੰਦੇ ਨੇ ਵੀ ਤੂੰ ਤੁਹਾਡਾ ਤਾਂ ਹੁਣ ਜ਼ਮਾਨਾ ਲੰਘ ਗਿਆ ਜੀ, ਸਾਨੂੰ ਦਿਓ ਮੌਕਾ। ਉਹ ਦੂਜਾ ਕਹਿੰਦਾ ਜ਼ਮਾਨਾ ਕਿਵੇਂ ਲੰਘ ਗਿਆ, ਅਸੀਂ ਹੈਗੇ ਹਾਂ, ਅਸੀਂ ਟਕਸਾਲੀ ਹਾਂ ਅਸੀਂ। ਉਹ ਹੈ ਉਹ ਇਸ ਚੱਕਰਾਂ 'ਚ ਫਿਰਦੇ ਨੇ। ਕੋਈ ਪੰਜਾਬ ਦਾ ਮੁੱਦਾ ਡਿਸਕਸ ਕਰਦਾ ਜੀ? ਮੈਨੂੰ ਇਹ ਦੱਸ ਦਿਓ ਵੀ ਪੰਜਾਬ ਦਾ ਪਾਣੀ ਕਿਵੇਂ ਬਚਾਉਣਾ ਹੈ, ਪੰਜਾਬ ਦੀ ਜਵਾਨੀ ਕਿਵੇਂ ਬਚਾਉਣੀ ਹੈ, ਨੌ ਕੋਈ ਕਰਦਾ ਡਿਸਕਸ ਵਿਪਕਸ਼ ਚੋਂ, ਵਿਰੋਧੀ ਪਾਰਟੀ? ਨਾ, ਸਿਰਫ ਦੋ ਹਜ਼ਾਰ ਸਤਾਈ ਚ ਅਸੀਂ ਤੇਰੀਆਂ ਚੀਕਾਂ ਕਢਾ ਦਿਆਂਗੇ, ਇਹਦੀਆਂ ਆਹ ਕਢਾ ਦਿਆਂਗੇ, ਇਹਦੀਆਂ ਉਹ ਕਢਾ। ਕੋਈ ਮੈਨੀਫੈਸਟੋ ਦੇ ਰਹੇ ਨੇ? ਨਾ। ਦੋ ਤਿੰਨ ਨੇ ਤਾਂ ਆਪ ਹੀ ਟਿਕਟਾਂ ਡਿਕਲੇਅਰ ਕਰਤੀਆਂ, ਕਹਿੰਦਾ ਮੈਂ ਲੜੂੰ। ਤੁਸੀਂ ਰੌਲਾ ਪੈਂਦਾ ਦੇਖਿਓ ਤੁਸੀਂ ਇਹਨਾਂ ਦਾ, ਇਹਨੂੰ ਆਪਾਂ ਪੰਜਾਬੀ ਚ ਕਾਟੋ ਕਲੇਸ਼ ਕਹਿੰਦੇ ਆ। ਤੁਸੀਂ ਕਾਟੋ ਕਲੇਸ਼ ਹੁੰਦਾ ਦੇਖਿਓ ਇਹਨਾਂ ਦਾ।
ਕਿਉਂਕਿ ਪਹਿਲਾਂ ਦੇਖਿਆ ਹੋਇਆ ਆਪਾਂ ਨੇ, ਇਸੇ ਕਰਕੇ ਤਾਂ ਲੋਕ ਦੁਖੀ ਨੇ। ਯਾਰ, ਤੁਸੀਂ ਆਪਸ ਵਿੱਚ ਲੜੀ ਜਾਂਦੇ ਹੋ, ਸਾਡੇ ਵਾਸਤੇ ਵੀ ਕਦੇ ਲੜ ਲਓ, ਵੀ ਸਾਡੇ ਹੱਕਾਂ ਵਾਸਤੇ ਵੀ ਕਦੇ ਲੜ ਲਓ ਨਾ।